ਕਹਾਣੀ "ਗਿੱਦੜ ਅਤੇ ਜੱਟ"। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਜੱਟ ਨੇ ਅਤੇ ਇੱਕ ਗਿੱਦੜ ਨੇ ਆਪਸ ਵਿੱਚ ਭਿਆਲੀ ਕਰ ਲਈ ਤੇ ਦੋਵੇਂ ਇਕੱਠੇ ਖੇਤ ਬੀਜਿਆ ਕਰਨ। ਖੇਤਾਂ ਦਾ ਅੱਧਾ ਕੰਮ ਜੱਟ ਕਰਿਆ ਕਰੇ ਤੇ ਅੱਧਾ ਗਿੱਦੜ। ਪਰ ਜੱਟ ਬੜਾ ਸ਼ੈਤਾਨ ਸੀ। ਉਸ ਨੇ ਜਦੋਂ ਫ਼ਸਲ ਵੰਡਿਆ ਕਰਨੀ ਤਾਂ ਗਿੱਦੜ ਨੂੰ ਫ਼ਸਲ ਦਾ ਰਹਿੰਦ-ਖੂੰਹਦ ਦੇ ਦਿਆ ਕਰਨਾ। ਇੱਕ ਵਾਰ ਜੱਟ ਤੇ ਗਿੱਦੜ ਨੇ ਕਣਕ ਬੀਜੀ। ਜਦ ਕਣਕ ਪੱਕ ਗਈ ਤਾਂ ਜੱਟ ਨੇ ਆਪ ਉੱਪਰਲਾ ਹਿੱਸਾ ਲੈ ਲਿਆ ਤੇ ਗਿੱਦੜ ਨੂੰ ਹੇਠਲਾ ਦੇ ਦਿੱਤਾ। ਜੱਟ ਨੇ ਤਾਂ ਕਣਕ ਦੇ ਸਿੱਟੇ-ਸਿੱਟੇ ਉੱਪਰੋਂ ਵੱਢ ਲਏ ਤਾਂ ਨਾੜ-ਨਾੜ ਗਿੱਦੜ ਨੂੰ ਦੇ ਦਿੱਤਾ। ਜੱਟ ਨੇ ਸਿੱਟਿਆਂ ਨੂੰ ਗਾਹ ਕੇ ਦਾਣਿਆਂ ਦਾ ਬੋਹਲ ਲਾ ਲਿਆ, ਪਰ ਗਿੱਦੜ ਵਿਚਾਰਾ ਕਈ ਦਿਨ ਨਾੜ ਗਾਹੁੰਦਾ ਰਿਹਾ, ਵਿੱਚੋਂ ਦਾਣਾ ਇੱਕ ਵੀ ਨਾ ਨਿਕਲਿਆ। ਅਗਲੀ ਵਾਰ ਗਿੱਦੜ ਕਹਿਣ ਲੱਗਾ, "ਮੈਂ ਹੇਠਲਾ ਹਿੱਸਾ ਨਹੀਂ ਲੈਣਾ, ਮੈਂ ਤਾਂ ਉੱਪਰ ਵਾਲਾ ਹਿੱਸਾ ਲਵਾਂਗਾ।" ਇਸ ਵਾਰ ਜੱਟ ਨੇ ਗਾਜਰਾਂ, ਗੋਂਗਲੂ ਤੇ ਮੂਲੀਆਂ ਬੀਜੀਆਂ। ਜਦ ਫ਼ਸਲ ਪੱਕ ਗਈ ਤਾਂ ਜੱਟ ਨੇ ਗਿੱਦੜ ਨੂੰ ਕਿਹਾ ਕਿ ਆ ਭਈ ਗਿੱਦੜਾ, ਆਪਾਂ ਫ਼ਸਲ ਵੰਡੀਏ। ਗਿੱਦੜ ਨੇ ਬੜੇ ਖੁਸ਼ ਹੋ ਕੇ ਕਿਹਾ, "ਮੈਂ ਤਾਂ ਇਸ ਵਾਰ ਹੇਠਲਾ ਹਿੱਸਾ ਨਹੀਂ ਲੈਣਾ, ਇਸ ਵਾਰ ਤੂੰ ਹੇਠਲਾ ਹਿੱਸਾ ਲੈ।" ਜੱਟ ਨੇ ਕਿਹਾ, "ਚੰਗਾ।" ਜੱਟ ਨੇ ਗਿੱਦੜ ਨੂੰ ਗਾਜਰਾਂ, ਮੂਲੀਆਂ ਤੇ ਪੱਤੇ-ਪੱਤੇ ਦੇ ਦਿੱਤੇ ਤੇ ਆਪ ਹੇਠੋਂ ਗਾਜਰਾਂ-ਮੂਲੀਆਂ ਸਾਂਭ ਲਈਆਂ। ਇਸ ਵਾਰ ਵੀ ਗਿੱਦੜ ਦੇ ਪੱਲੇ ਕੁਝ ਨਾ ਪਿਆ ਤੇ ਸਾਰਾ ਕੁਝ ਜੱਟ ਲੈ ਗਿਆ। ਜਦ ਗਿੱਦੜ ਨੂੰ ਜੱਟ ਦੀ ਚਲਾਕੀ ਦਾ ਪਤਾ ਲੱਗਾ ਤਾਂ ਉਹ ਬੇਹਰ ਕੇ ਬੈਠ ਗਿਆ ਤੇ ਕਹਿਣ ਲੱਗਾ ਕਿ ਮੈਂ ਤਾਂ ਆਪਣਾ ਅੱਧਾ ਹਿੱਸਾ ਹੀ ਲਵਾਂਗਾ। ਜੱਟ ਇਹ ਸੁਣ ਕੇ ਸੋਚਾਂ ਵਿੱਚ ਪੈ ਗਿਆ। ਜੱਟ ਦੀ ਘਰਵਾਲੀ ਕਹਿਣ ਲੱਗੀ ਕਿ ਤੂੰ ਡਰ ਨਾ, ਮੈਂ ਉਹਦਾ ਆਪੇ ਬੰਦੋਬਸਤ ਕਰ ਲੈਂਦੀ ਆਂ। ਜੱਟ ਖੇਤਾਂ ਨੂੰ ਚਲਾ ਗਿਆ ਤੇ ਮਗਰੋਂ ਜੱਟੀ ਨੇ ਇੱਕ ਤੌੜੀ ਵਿੱਚ ਅੱਗ ਪਾ ਕੇ, ਆਪਣੇ ਵਾਲ ਖਿਲਾਰ ਕੇ, ਮੂੰਹ ਸਿਰ ਕਾਲਾ ਕਰ ਕੇ, ਹੱਥ ਵਿੱਚ ਤਲਵਾਰ ਫੜ ਲਈ ਤੇ ਤੌੜੀ ਸਿਰ ਉੱਤੇ ਰੱਖ ਕੇ ਖੇਤਾਂ ਨੂੰ ਚੱਲ ਪਈ। ਉਸ ਨੂੰ ਵੇਖ ਕੇ ਗਿੱਦੜ ਜੱਟ ਨੂੰ ਪੁੱਛਣ ਲੱਗਾ, "ਜੱਟਾ, ਉਹ ਕੌਣ ਆਉਂਦਾ?" ਜੱਟ ਨੇ ਕਿਹਾ ਕਿ ਇਹ ਤਾਂ ਕੋਈ ਭੂਤ-ਚੜੇਲ ਲੱਗਦੀ ਏ। ਗਿੱਦੜ ਬੜਾ ਡਰ ਗਿਆ ਤੇ ਉਸ ਨੇ ਜੱਟ ਨੂੰ ਪੁੱਛਿਆ, "ਹੁਣ ਕੀ ਕਰੀਏ?" ਜੱਟ ਨੇ ਕਿਹਾ, "ਗਿੱਦੜਾ, ਤੂੰ ਕਿਧਰੇ ਲੁਕ ਜਾ ਤੇ ਮੈਂ ਉਹਦਾ ਪਤਾ ਲੈ ਕੇ ਆਉਂਦਾਂ।" ਗਿੱਦੜ ਖੂਹ ਦੇ ਚੁਬੱਚੇ ਵਿੱਚ ਲੁਕ ਗਿਆ ਤੇ ਜੱਟ ਆਪਣੀ ਘਰਵਾਲੀ ਕੋਲ ਗਿਆ ਤੇ ਵਾਪਸ ਆਣ ਕੇ ਗਿੱਦੜ ਨੂੰ ਕਹਿਣ ਲੱਗਾ ਕਿ ਗਿੱਦੜਾ, ਉਹ ਤਾਂ ਕਹਿੰਦੀ ਏ ਮੈਨੂੰ ਗਿੱਦੜ ਦੀ ਪੂਛ ਚਾਹੀਦੀ ਐ, ਮੈਂ ਪੂਛ ਲੈ ਕੇ ਚਲੀ ਜਾਵਾਂਗੀ। ਗਿੱਦੜ ਨੇ ਕਿਹਾ, "ਠੀਕ ਐ, ਜੇਕਰ ਪੂਛ ਦਿੱਤਿਆਂ ਜਾਨ ਬਚਦੀ ਐ ਤਾਂ ਫਿਰ ਤੂੰ ਮੇਰੀ ਪੂਛ ਵੱਢ ਕੇ ਉਸ ਨੂੰ ਦੇ ਆ।" ਜੱਟ ਨੇ ਦਾਤਰੀ ਨਾਲ ਗਿੱਦੜ ਦੀ ਪੂਛ ਘਰੋੜ ਕੇ ਵੱਢ ਲਈ ਤੇ ਆਪਣੀ ਘਰਵਾਲੀ ਘਰਵਾਲੀ ਕੋਲ ਲੈ ਗਿਆ। ਉਸ ਨੇ ਕਿਹਾ ਕਿ ਹੈਂ, ਗਿੱਦੜ ਅਜੇ ਵੀ ਨਹੀਂ ਡਰ ਕੇ ਦੌੜਿਆ? ਉਸ ਨੇ ਜੱਟ ਨੂੰ ਕਿਹਾ, "ਤੂੰ ਜਾ ਤੇ ਇਸ ਵਾਰ ਗਿੱਦੜ ਪਾਸੋਂ ਉਸ ਦੇ ਕੰਨ ਮੰਗ।" ਜੱਟ ਨੇ ਜਾ ਕੇ ਗਿੱਦੜ ਨੂੰ ਕਿਹਾ, "ਮਿੱਤਰਾ, ਹੁਣ ਚੁੜੇਲ ਕਹਿੰਦੀ ਏ ਭਈ ਮੈਨੂੰ ਗਿੱਦੜ ਦੇ ਕੰਨ ਚਾਹੀਦੇ ਨੇ।" ਗਿੱਦੜ ਨੇ ਕਿਹਾ, "ਜਿਵੇਂ ਤੇਰੀ ਮਰਜ਼ੀ, ਜਾਨ ਤਾਂ ਬਚਣੀ ਚਾਹੀਦੀ ਐ।"
ਜੱਟ ਨੇ ਗਿੱਦੜ ਦੇ ਕੰਨ ਵੀ ਵੱਢ ਲਏ ਤੇ ਆਪਣੀ ਘਰ ਵਾਲੀ ਕੋਲ ਗਿਆ। ਉਸ ਸੋਚੀਂ ਉਸ ਸੋਚਿਆ, "ਭਈ ਗਿੱਦੜ ਤੇ ਬੜਾ ਪੱਕਾ ਏ।" ਜੱਟ ਦੀ ਘਰ ਵਾਲੀ ਨੇ ਜੱਟ ਨੂੰ ਕਿਹਾ ਕਿ ਹੁਣ ਤੂੰ ਗਿੱਦੜ ਪਾਸੋਂ ਜਾ ਕੇ ਉਸ ਦੀ ਇੱਕ ਲੱਤ ਮੰਗ। ਜਦ ਜੱਟ ਨੇ ਜਾ ਕੇ ਗਿੱਦੜ ਪਾਸੋਂ ਉਸ ਦੀ ਇੱਕ ਲੱਤ ਮੰਗੀ ਤਾਂ ਗਿੱਦੜ ਇਹ ਕਹਿ ਕੇ ਦੌੜ ਗਿਆ ਕਿ ਜੱਟਾ, ਇੰਜ ਤਾਂ ਚੁੜੇਲ ਹੌਲੀ-ਹੌਲੀ ਮੈਨੂੰ ਸਾਰਾ ਈ ਖਾ ਜਾਊਗੀ। ਗਿੱਦੜ ਨੇ ਜੰਗਲ ਵਿੱਚ ਜਾ ਕੇ ਸਾਰੀ ਗੱਲ ਆਪਣੇ ਯਾਰਾਂ-ਦੋਸਤਾਂ ਨੂੰ ਦੱਸੀ। ਉਹਨਾਂ ਕਿਹਾ, "ਮੂਰਖਾ, ਉਹ ਚੁੜੇਲ ਕਦੋਂ ਸੀ, ਉਹ ਤਾਂ ਜੱਟ ਦੀ ਘਰ ਵਾਲੀ ਸੀ।" ਉਹਨਾਂ ਸਾਰਿਆਂ ਸਲਾਹ ਕੀਤੀ ਕਿ ਹੋਵੇ ਨਾ ਤੇ ਜੱਟ ਕੋਲੋਂ ਬਦਲਾ ਲਿਆ ਜਾਵੇ। ਉਹ ਸਾਰੇ ਇਕੱਠੇ ਹੋ ਕੇ ਖੂਹ ਉੱਪਰ ਆ ਗਏ। ਜਦ ਜੱਟ ਤੇ ਜੱਟੀ ਨੇ ਬਹੁਤੇ ਸਾਰੇ ਗਿੱਦੜਾਂ ਨੂੰ ਆਉਂਦੇ ਵੇਖਿਆ ਤਾਂ ਉਹ ਡਰਦੇ ਮਾਰੇ ਖੂਹ ਨੇੜੇ ਇੱਕ ਰੁੱਖ ਉੱਪਰ ਚੜ੍ਹ ਗਏ। ਗਿੱਦੜ ਰੁੱਖ ਹੇਠਾਂ ਆ ਕੇ ਸਲਾਹਾਂ ਕਰਨ ਲੱਗ ਪਏ, "ਹੁਣ ਕੀ ਕੀਤਾ ਜਾਵੇ?" ਉਹਨਾਂ ਸਲਾਹ ਬਣਾਈ ਕਿ ਆਪਾਂ ਇੱਕ ਦੂਜੇ ਦੇ ਉੱਪਰ ਖੜ੍ਹੇ ਹੋ-ਹੋ ਕੇ ਉੱਪਰ ਤੱਕ ਪਹੁੰਚ ਸਕਦੇ ਹਾਂ। ਲੰਡਾ ਗਿੱਦੜ ਸਭ ਤੋਂ ਹੇਠਾਂ ਖੜ੍ਹਾ ਹੋ ਗਿਆ ਤੇ ਬਾਕੀ ਉਸ ਤੋਂ ਉੱਪਰ ਖੜ੍ਹੇ ਹੋ ਗਏ। ਜਦ ਜੱਟ ਨੇ ਵੇਖਿਆ ਕਿ ਇਹ ਤਾਂ ਉੱਪਰ ਤੱਕ ਪਹੁੰਚ ਹੀ ਚੱਲੇ ਨੇ ਤਾਂ ਜੱਟ ਨੇ ਜੱਟੀ ਨੂੰ ਕਿਹਾ, "ਫੜਾਈਂ ਜੱਟੀਏ ਡੰਡਾ, ਹੇਠੋਂ ਨਿਕਲ ਨਾ ਜਾਵੇ ਲੰਡਾ।" ਐਨਾ ਸੁਣਦਿਆਂ ਹੀ ਲੰਡਾ ਗਿੱਦੜ ਹੇਠੋਂ ਨਿਕਲ ਕੇ ਦੌੜ ਗਿਆ ਤੇ ਬਾਕੀ ਸਾਰੇ ਗਿੱਦੜ ਖੂਹ ਵਿੱਚ ਜਾ ਡਿੱਗੇ। ਲੰਡੇ ਨੂੰ ਭਜਾ ਕੇ ਜੱਟ ਤੇ ਜੱਟੀ ਖੁਸ਼ੀ-ਖੁਸ਼ੀ ਫ਼ਸਲ ਸਾਂਭਣ ਚਲੇ ਗਏ। ਰੱਬ ਰਾਖਾ।